ਜਿਹੜਾ ਮਨ ਹੈ, ਉਹਦੀਆਂ ਅਟਰੈਕਸ਼ਨਸ ਕਿਵੇਂ ਦੀਆਂ ਨੇ, ਉਹ ਅਕੋਰਡਿੰਗ ਟੂ ਉਹਦੀਆਂ ਅਟਰੈਕਸ਼ਨਸ ਜੂਨ ਨਿਰਧਾਰਤ ਹੁੰਦੀ ਹੈ, ਗੁਰਬਾਣੀ ਗੁਰੂ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ, ਤੇ ਜੇ ਕਿਸੇ ਦੀ ਬਹੁਤ ਜ਼ਿਆਦਾ ਕਾਮ ਦੀ ਅਟਰੈਕਸ਼ਨਸ ਨੇ, ਤਾਂ ਗੁਰਬਾਣੀ ਗੁਰੂ ਵਿੱਚ ਬਹੁਤ ਸਾਰੇ ਸ਼ਬਦ ਆਏ ਨੇ, ਤਾਂ ਕਾਮ ਤੋਂ ਰਿਲੇਟ ਵੀ ਕਾਫੀ ਜੂਨਾਂ ਨੇ, ਜਿੰਦੇ ਵਿੱਚ ਮਛਲੀ ਨੂੰ, ਹਾਥੀ ਨੂੰ ਔਰ ਇੱਕ ਦੋ ਜੂਨਾਂ ਹੋਰ ਹੈਗੀਆਂ ਨੇ, ਭਰਿੰਗਾ ਜਿਹੜਾ ਹੁੰਦਾ ਹੈ, ਜਿਹੜਾ ਭਵਰਾ ਹੁੰਦਾ ਹੈ, ਕੁਝ ਕਾਫੀ ਜੂਨਾਂ ਨੇ ਵੀ ਇਹ ਜੂਨਾਂ ਹਮੇਸ਼ਾ ਕਾਮ ਦੇ ਵਿੱਚ ਮਸਤ ਰਹਿੰਦੀਆਂ ਨੇ, ਤਾਂ ਤੁਹਾਡੀਆਂ ਅਟਰੈਕਸ਼ਨਸ ਨੂੰ ਦੇਖਦੇ ਉੱਥੇ ਹੀ ਭੇਜ ਦਿੱਤਾ ਜਾਂਦਾ। ਜਿਵੇਂ ਲੋਭ ਦੀ ਜੂਨ ਜਿਹੜੀ ਆ, ਉਹਨੂੰ ਕੁੱਤੇ ਦੇ ਨਾਲ ਸਿਮਿਲਰ ਕੀਤਾ ਗਿਆ ਆ, ਵੀ ਉਹ ਸਿਮਿਲਰ ਉਹਦੇ ਨਾਲ ਕਰ ਦਿੱਤਾ ਗਿਆ। ਜਿਹੜੀਆਂ ਦੁਬਿਧਾਵਾਂ ਦੀਆਂ ਜੂਨਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਕਿਸੇ ਨਾਲ ਦੁਬਿਧਾ ਕਰਨੀ, ਲੜਾਈ ਝਗੜੇ, ਉਹ ਵੱਖਰੀਆਂ। ਉਹ ਕਹਿੰਦੇ ਆ ਕਿ ਮਹਾਰਾਜ ਕੋਲ ਤੁਹਾਨੂੰ ਦੇਣ ਲਈ ਸਭ ਕੁਝ ਹੈ, ਪਰ ਜੇ ਤੁਹਾਡੀਆਂ ਅਟਰੈਕਸ਼ਨਸ ਹੀ ਐਵੇਂ ਦੀਆਂ ਹੋਣਗੀਆਂ ਜੋ ਮਾਨਸ ਜਨਮ ਦੇ ਨਾਲ ਰਿਲੇਟ ਨਹੀਂ ਕਰਦੀਆਂ, ਤਾਂ ਤੁਹਾਨੂੰ ਇੱਥੋਂ ਕੱਢ ਕੇ ਉੱਧਰ ਭੇਜ ਦਿੱਤਾ ਜਾਵੇਗਾ। ਮਨੁੱਖ ਨੂੰ ਇੱਕੋ ਹੀ ਦਿੱਤਾ ਹੈ ਵੀ ਉਹ ਮਨੁੱਖ ਜਨਮ ਇਹੋ ਜਿਹਾ ਆ ਜਿਹਦੇ ਵਿੱਚ ਆ ਕੇ ਭਗਤੀ ਕੀਤੀ ਜਾ ਸਕਦੀ ਹੈ, ਆਪ ਦੀਆਂ ਪੁਰਾਣੀਆਂ ਅਟਰੈਕਸ਼ਨਸ ਨੂੰ ਖਤਮ ਕਰਕੇ ਅਸੀਂ ਸੱਚ ਦੇ ਵਿੱਚ ਸਮਾ ਸਕਦੇ ਹਾਂ। ਤੇ ਜਦੋਂ ਅਸੀਂ ਮਾਨਸ ਜਨਮ ਲੈ ਕੇ ਇਹੋ ਜਿਹਾ ਕਰਮ ਕਰਦੇ ਹਾਂ, ਤਾਂ ਮਹਾਰਾਜ ਫਿਰ ਸਾਡੇ ਕਰਮਾਂ ਦੇ ਮੁਤਾਬਕ ਸਾਨੂੰ ਉੱਧਰ ਭੇਜ ਦਿੰਦੇ ਆ।